ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਨਾਲ ਸੰਬੰਧਿਤ ਤੇ ਗੁਰਮੁਖ ਪਿਆਰਿਓ, ਸੰਗਤ ਵਿੱਚ ਬੜਾ ਵਿਵਾਦ ਹੈ, ਸੰਗਤ ਵਿੱਚ ਬੜੀ ਦੁਬਿਧਾ, ਸੰਗਤ ਬੜੀ ਪਰੇਸ਼ਾਨ ਹੋਈ ਹੈ ਇਸ ਵਿਚਾਰ ਨਾਲ ਕਿ ਜੇ ਵਿਚਾਰ ਪੇਸ਼ ਕਰਨ ਵਾਲੇ ਸਟੇਜ ਤੋਂ ਕਹਿ ਰਹੇ ਨੇ ਕਿ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਨੁਸਾਰ ਬੋਲ ਰਹੇ ਹਾਂ, ਅਸੀਂ ਸਤਿਗੁਰੂ ਮਹਾਰਾਜ ਦੇ ਵਿੱਚੋਂ ਗੁਰਬਾਣੀ ਦੇ ਅਨੁਸਾਰ ਵਿਚਾਰ ਦੇ ਰਹੇ ਹਾਂ, ਤੇ ਭਾਈ ਇਹਦੇ ਤੇ ਫਿਰ ਵਿਵਾਦ ਨਹੀਂ ਹੋਣਾ ਚਾਹੀਦਾ ਕੋਈ। ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਾਨਣ ਦੇ ਵਿੱਚ, ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਵਿੱਚ ਜਾ ਕੇ ਜੇ ਦੇਖੀਏ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਜੀਵਨ, ਸਤਿਗੁਰੂ ਮਹਾਰਾਜ ਦੇ ਜੀਵਨ ਤੇ ਜਦੋਂ ਉਂਗਲ ਚੁੱਕੀ ਗਈ ਤੇ ਇਹ ਆਖਿਆ ਗਿਆ ਕਿ ਜੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਭੋਰੇ ਵਿੱਚ ਤਪ ਨਹੀਂ ਕਰ ਸਕਦੇ। ਤੇ ਗੁਰਮੁਖ ਪਿਆਰੇ ਜਦੋਂ ਆਖਿਆ ਤਪ ਮੈਂ ਤਪੀਸਰ ਗ੍ਰਸਤ ਮੈਂ ਭੋਗੀ, ਕਹਿਣ ਲੱਗੇ ਨਹੀਂ, ਇਸ ਤੋਂ ਅਸੀਂ ਜਿਹੜਾ ਨਾ ਨੁੱਕਰ ਕਰਦੇ ਕਿ ਸਤਿਗੁਰੂ ਮਹਾਰਾਜ ਭੋਰੇ ਵਿੱਚ ਤਪ ਨਹੀਂ ਕਰ ਸਕਦੇ, ਭੋਰੇ ਵਿੱਚ ਜਾ ਹੀ ਨਹੀਂ ਸਕਦੇ। ਤੇ ਮੈਂ ਬੇਨਤੀ ਕਰਾਂ ਗੁਰਮੁਖ ਪਿਆਰੋ, ਸੰਗਤ ਨੇ ਬੜੀ ਬੇਨਤੀ ਕੀਤੀ, ਬਾਬਾ ਜੀ ਬੋਲਿਓ, ਮੈਂ ਬੇਨਤੀ ਕਰਾਂ ਗੁਰਮੁਖ ਪਿਆਰੇ, ਭੋਰੇ ਦੇ ਅਰਥ ਕੀ ਲਏ ਨੇ ਅਸੀਂ? ਭੋਰਾ ਜੋ ਜ਼ਮੀਨ ਵਿੱਚ ਪੁੱਟਿਆ ਹੋਇਆ ਕਮਰਾ, ਉਹਨੂੰ ਹੀ ਭੋਰਾ ਆਖੀ ਜਾਂਦੇ। ਮੈਂ ਬੜਿਆਂ ਨੂੰ ਸੁਣਿਆ, ਸਾਰਿਆਂ ਨੇ ਆਖਿਆ ਨਹੀਂ ਜੀ ਇਵੇਂ ਨਹੀਂ ਹੋ ਸਕਦਾ, ਭੋਰੇ ਵਿੱਚ ਜਾਣਾ ਬੜਾ ਗਲਤ ਹੈ। ਪਰ ਗੁਰਮਤਿ ਵਿੱਚ ਸਮਝੀਏ ਭੋਰਾ ਕਿਹਨੂੰ ਆਖਿਆ ਹੈ। ਭਗਤ ਕਬੀਰ ਜੀ ਰਾਗ ਧਨਾਸਰੀ ਅੰਦਰ ਛੇ ਸੌ ਬਾਨਵੇਂ ਅੰਗ ਤੇ ਮੈਂ ਪਹਿਲਾਂ ਇਸ਼ਾਰਾ ਕਰਦੇ ਹਾਂ ਕਿ ਗੁਰੂ ਜੀ ਕਿੱਥੇ ਬਹਿ ਸਕਦੇ ਨੇ, ਇਹ ਵੀ ਅਸੀਂ ਬੰਦਿਸ਼ ਲਾ ਲਈ, ਨਾ ਨਾ ਸਤਿਗੁਰੂ ਮਹਾਰਾਜ ਨਹੀਂ ਇੱਥੇ ਬੈਠ ਸਕਦੇ, ਨਹੀਂ ਸਤਿਗੁਰੂ ਮਹਾਰਾਜ ਉੱਥੇ ਨਹੀਂ ਬੈਠ ਸਕਦੇ। ਹੇਮਕੁੰਟ ਪਰਬਤ ਹੈ ਜਹਾਂ, ਕਹਿਣ ਲੱਗੇ ਨਹੀਂ ਸਤਿਗੁਰੂ ਮਹਾਰਾਜ ਜਾ ਹੀ ਨਹੀਂ ਸਕਦੇ, ਉੱਥੋਂ ਤਾਂ ਸਿੱਧਾਂ ਨੂੰ ਲਾਹਿਆ ਸੀ। ਸਤਿਗੁਰੂ ਮਹਾਰਾਜ ਦੇ ਬੈਠਣ ਤੇ ਸਿੱਧਾਂ ਦੇ ਬੈਠਣ ਵਿੱਚ ਕੋਈ ਅੰਤਰ ਹੀ ਨਹੀਂ। ਸਤਿਗੁਰੂ ਮਹਾਰਾਜ ਦੇ ਬੈਠਣ ਤੇ ਹਮਜ਼ਾ ਗੌਸ ਦੇ ਬੈਠਣ ਵਿੱਚ ਕੋਈ ਅੰਤਰ ਨਹੀਂ। ਸੋਚਿਓ ਸਮਝਿਓ, ਛੇ ਸੌ ਬਾਨਵੇਂ ਅੰਗ ਤੇ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਨੇ ਰਾਗ ਧਨਾਸਰੀ ਅੰਦਰ, ਆਖਦੇ ਹਰ ਕੇ ਲੋਕਾ ਮੈਂ ਤੋ ਮਤ ਕਾ ਭੋਰਾ। ਸਮਝੀਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਭੋਰਾ ਕਿਹਨੂੰ ਆਖਿਆ, ਇੱਥੇ ਅਰਥ ਕੀ ਕਰੋਗੇ? ਜ਼ਮੀਨ ਵਿੱਚ ਪੁੱਟਿਆ ਕਮਰਾ ਨਹੀਂ ਗੁਰਮੁਖ ਪਿਆਰੋ, ਇੱਥੇ ਅਰਥ ਕੀਤੇ ਨੇ ਸਧਾਰਨ ਸਾਦਾ। ਹਰ ਕੇ ਲੋਕਾ ਮੈਂ ਤੋ ਮਤ ਕਾ ਭੋਰਾ, ਆਖਦੇ O people of Lord, I am just simple minded fool. ਸਧਾਰਨ ਸਾਦਾ, ਇਹ ਹਰੀ ਪਰਮੇਸ਼ਰ ਦੇ ਜਨੋ ਮੈਂ ਸਾਦੀ ਸਧਾਰਨ ਮਤ ਵਾਲਾ ਹਾਂ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਭੋਰੇ ਦਾ ਅਰਥ ਨਿਕਲਿਆ ਸਾਦਾ। ਤੇ ਗੁਰਮੁਖ ਪਿਆਰੋ ਸਮਾਂ ਇੰਨਾ ਨਹੀਂ, ਆਖਦੇ ਭੋਰੇ ਭੋਰੇ ਰੂਹੜੇ ਸੇ ਵੇਂਦੇ ਆਲਕ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਰਾਗ ਮਾਰੂ ਅੰਦਰ ਦਸ ਸੌ ਪਚਾਨਵੇਂ ਅੰਗ ਉੱਪਰ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਇੱਥੇ ਵੀ ਸਾਦਾ ਅਰਥ ਹੈ, ਮੇਰੀ ਭੋਲੀ ਮੱਤ, ਮੇਰੀ ਸਾਦਗੀ ਵਾਲੀ ਮੱਤ। ਤੇ ਜੇ ਸਤਿਗੁਰੂ ਮਹਾਰਾਜ ਵਿੱਚੋਂ ਭੋਰੇ ਦੇ ਅਰਥ ਲਈਏ, ਸਤਿਗੁਰੂ ਮਹਾਰਾਜ ਨੇ ਅਰਥ ਕੀਤੇ ਨੇ ਸਾਦਾ।
ਸਾਦਾ ਤੇ ਸਧਾਰਨ ਕਮਰਾ, ਜੇ ਕਮਰੇ ਤੇ ਅਰਥ ਟਿਕਾਉਣੇ ਹੋਣ, ਸਾਦਾ ਤੇ ਸਧਾਰਨ, ਜਿਹਦੇ ਵਿੱਚ ਕੋਈ ਆਰਾਮ ਦਾ ਸਾਧਨ ਨਾ ਹੋਵੇ। ਆਪਣੇ ਕਮਰਿਆਂ 'ਚ ਬੈੱਡ ਲੱਗੇ ਨੇ, ਪੱਖੇ ਲੱਗੇ ਨੇ, ਕਿਤੇ ਬੈਠਣ ਵਾਸਤੇ, ਕਿਤੇ ਆਰਾਮ ਦਾ ਕੋਈ ਵੀ ਜੋ ਸਾਧਨ ਜਿੱਥੇ ਨਾ ਹੋਵੇ, ਛੋਟਾ ਤੇ ਸਧਾਰਨ ਕਮਰਾ, ਉਹਨੂੰ ਆਖਿਆ ਜਾਂਦਾ ਸੀ ਭੋਰਾ। ਦੂਸਰੇ ਅਰਥ ਗੁਰਮੁਖ ਪਿਆਰੇ ਆਖਦੇ ਭੋਰੇ ਦੇ ਅਰਥ ਕੀਤੇ ਨੇ ਛੋਟਾ, ਕਿਉਂਕਿ ਜੇ ਇੱਕੋ ਹੀ ਅਰਥ ਲਈ ਜਾਵਾਂਗੇ ਤੇ ਹੁਣ ਤਾਂ ਜ਼ਮੀਨਾਂ ਵਿੱਚ ਬਹੁਤ ਕੁਝ ਬਣੇ, ਪਾਰਕਿੰਗ ਪਾਰਕਿੰਗਾਂ ਬਣੀਆਂ ਨੇ, ਜ਼ਮੀਨਾਂ ਦੇ ਵਿੱਚ ਹੋਰ ਮਾਰਕੀਟ ਵਗੈਰਾ ਬਣੀਆਂ ਨੇ, ਬਹੁਤ ਕੁਝ ਹੁਣ ਜ਼ਮੀਨ ਵਿੱਚ ਬਣਿਆ, ਉਹਨੂੰ ਸਾਰੇ ਨੂੰ ਭੋਰਾ ਕਹਾਂਗੇ ਨਹੀਂ। ਗੁਰਮੁਖ ਪਿਆਰਾ ਆਖਦੇ ਭੋਰ ਭਰਮ ਕਾਟੇ ਪ੍ਰਭ ਸਿਮਰਤ ਗਿਆਨ ਅੰਜਨ ਮਿਲ ਸੋਵਤ ਜਾਗੀ। ਸਮਝੀਏ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਕੁਝ ਪੰਕਤੀਆਂ ਨੇ, ਮੈਂ ਆਪ ਜੀ ਦੇ ਸਨਮੁਖ ਕਰ ਰਿਹਾ। ਭੋਰ ਭਰਮ ਕਾਟੇ ਪ੍ਰਭ ਸਿਮਰਤ ਗਿਆਨ ਅੰਜਨ ਮਿਲ ਸੋਵਤ ਜਾਗੀ। ਆਖਦੇ ਗੁਰੂ ਨੇ ਕਿਰਪਾ ਕਰਕੇ ਗਿਆਨ ਰੂਪੀ ਸੁਰਮਾ ਦਿੱਤਾ ਤੇ ਛੋਟੇ ਤੋਂ ਛੋਟਾ ਭਰਮ ਵੀ ਕੱਟ ਦਿੱਤਾ। ਇੱਥੇ ਭੋਰ ਦਾ ਅਰਥ ਨਿਕਲਿਆ ਛੋਟਾ, ਜਿਹਨੂੰ ਆਪਾਂ ਅੱਗੋਂ ਭੋਰਾ ਆਖਿਆ। ਫਿਰ ਬੇਨਤੀ ਕਰਦੇ ਨੇ, ਅਨਕ ਰੰਗ ਮਾਇਆ ਕੇ ਪੇਖੇ ਕਿਛ ਸਾਥ ਨਾ ਚਾਲੇ ਭੋਰਾ। ਭੋਰੇ ਦੇ ਅਰਥ ਨੇ ਛੋਟਾ। ਪਹਿਲਾਂ ਕੀ ਸੀ? ਭੋਰੇ ਦਾ ਅਰਥ ਸਾਦਾ, ਹੁਣ ਭੋਰੇ ਦਾ ਅਰਥ ਆ ਰਿਹਾ ਛੋਟਾ। ਆਖਦੇ ਅਨਕ ਰੰਗ, ਮੈਂ ਬੜੇ ਰੰਗ ਤਮਾਸ਼ੇ ਵੇਖੇ ਨੇ ਦੁਨੀਆ ਦੇ ਵਿੱਚ, ਪਰ ਇਹਦੇ ਵਿੱਚੋਂ ਥੋੜੇ ਤੋਂ ਥੋੜਾ, ਜਿਵੇਂ ਸਤਿਗੁਰੂ ਮਹਾਰਾਜ ਉਧਰ ਆਖਦੇ ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ, ਕਿ ਕਿਣਕਾ ਵੀ ਨਾਮ ਦਾ ਵਸ ਜਾਵੇ ਤੇ ਆਖਦੇ ਉੱਥੇ ਦਰਗਾਹ ਤੱਕ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ ਮਨੋਹਾ ਨਾਮ ਤੇਰੇ ਸੰਗ ਸਹਾਈ, ਉਹ ਨਾਲ ਜਾਂਦਾ। ਇੱਧਰ ਇੱਕ ਭੋਰਾ ਜਿੰਨਾ ਵੀ ਦੁਨੀਆ ਦਾ ਕੋਈ ਰੰਗ ਤਮਾਸ਼ਾ ਮਨੁੱਖ ਦੇ ਨਾਲ ਨਹੀਂ ਜਾਂਦਾ। ਇੱਥੇ ਭੋਰੇ ਦਾ ਅਰਥ ਹੈ ਛੋਟਾ, ਛੋਟੇ ਤੋਂ ਛੋਟਾ। ਕਮਰੇ ਬਹੁਤ ਵੱਡੇ ਵੱਡੇ ਸਨ, ਜੇ ਕਮਰੇ ਤੇ ਢੁਕਾਈਏ ਆਖਦੇ ਸਾਦਾ ਤੇ ਛੋਟਾ ਕਮਰਾ, ਜਿਹਦੇ ਵਿੱਚ ਆਰਾਮ ਨਾ ਕੀਤਾ ਜਾ ਸਕੇ, ਕੇਵਲ ਭਜਨ ਬੰਦਗੀ ਹੋਵੇ, ਜਿਹਦੇ ਵਿੱਚ ਨਾਮ ਜਪਿਆ ਜਾਵੇ, ਜਿਹਦੇ ਵਿੱਚ ਪ੍ਰਮਾਤਮਾ ਦੇ ਨਾਲ ਬਿਰਤੀ ਨੂੰ ਜੋੜਿਆ ਜਾਵੇ। ਔਰ ਅੱਗੇ ਅਰਥ ਭਾਈ ਕਾਹਨ ਸਿੰਘ ਜੀ ਨਾਭਾ ਕਰਦੇ ਨੇ, ਉਹ ਵੀ ਆਪ ਜੀ ਨਾਲ ਸਾਂਝੇ ਕਰਾਂਗੇ। ਫਿਰ ਆਖਦੇ ਰੈਣ ਅੰਧਾਰੀ ਕਾਰੀਆਂ ਕਵਨ ਜੁਗਤ ਜਿਤ ਭੋਰੈ। ਇੱਥੇ ਸ਼ਬਦ ਆਇਆ ਭੋਰੈ। ਭੋਰੇ ਦਾ ਅਰਥ ਹੈ ਦਿਨ। ਦਿਨ ਜਦੋਂ ਦਿਨ ਚੜ੍ਹ ਜਾਂਦਾ, ਹਨੇਰਾ ਚਲਿਆ ਜਾਂਦਾ ਤੇ ਦਿਨ ਚੜ੍ਹ ਜਾਂਦਾ। ਰੈਣ ਅੰਧਾਰੀ ਕਾਰੀਆ ਕਵਨ ਜੁਗਤ ਜਿਤ ਭੋਰੈ। ਜੀਵਨ ਦੇ ਵਿੱਚ ਅਗਿਆਨ ਰੂਪੀ ਹਨੇਰੇ ਨਾਲ ਭਰੀ ਹੋਈ ਰਾਤ ਸੀ ਤੇ ਮੈਂ ਕਿਹੜੀ ਜੁਗਤੀ ਵਰਤਾਂ ਕਿ ਮੇਰੀ ਜ਼ਿੰਦਗੀ ਵਿੱਚ ਦਿਨ ਚੜ੍ਹ ਆਵੇ। ਇੱਥੇ ਭੋਰੇ ਦਾ ਅਰਥ ਹੈ ਦਿਨ, ਚਾਨਣ। ਅਗਲੀ ਪੰਕਤੀ ਵਿੱਚ ਆਖਦੇ ਆਖਦੇ ਨਿਸ ਕਹੀਐ ਤਉ ਸਮਝੈ ਭੋਰਾ। ਅੰਗ ਦੋ ਸੌ ਸਤਾਹਠ, ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਗਉੜੀ ਸ੍ਰੀ ਸੁਖਮਨੀ ਸਾਹਿਬ। ਨਿਸ ਕਹੀਐ ਤਉ ਸਮਝੈ ਭੋਰਾ। ਆਖਦੇ say night he thinks you said day.
ਕਿਤੇ ਸਮਝਾਵਾਂਗੇ ਬੋਲੇ ਨੂੰ ਕਿ ਰਾਤ ਪਈ ਹੈ, ਹੱਥਾਂ ਨਾਲ ਇਸ਼ਾਰਾ ਕਰਕੇ ਉਹ ਸਮਝੇਗਾ ਮੈਨੂੰ ਕਹਿ ਰਿਹਾ ਦਿਨ ਹੈ। ਇੱਥੇ ਭੋਰੇ ਦਾ ਅਰਥ ਹੈ ਦਿਨ, ਅੰਗ ਦੋ ਸੌ ਸਤਾਹਠ ਦੇ ਉੱਪਰ। ਤੇ ਗੁਰਮੁਖ ਪਿਆਰਿਓ, ਭੋਰੇ ਦਾ ਇੱਕ ਅਰਥ ਲੈਣਾ ਤੇ ਸੰਗਤ ਨੂੰ ਦੁਬਿਧਾ ਵਿੱਚ ਪਾਉਣਾ ਇਹ ਬਹੁਤ ਵੱਡਾ ਗੁਨਾਹ ਹੈ। ਇਹ ਵਿਦਵਾਨੋ, ਮੈਂ ਵਿਦਵਾਨਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਇਹ ਅਰਥ ਕੀਤੇ ਨੇ, ਜ਼ਮੀਨ ਵਿੱਚ ਪੁੱਟਿਆ ਕਮਰਾ, ਭੋਰੇ ਵਿੱਚ ਗੁਰੂ ਸਾਹਿਬ ਨਹੀਂ ਬਹਿ ਸਕਦੇ। ਭੋਰੇ ਦੇ ਅਰਥ ਦੇਖੋ ਗੁਰਮੁਖ ਪਿਆਰਿਓ, ਖੋਜ ਖੋਜ ਜੋ ਸਮਾਂ ਮੰਗਦੀ ਹੈ, ਬਿਨਾਂ ਸਮੇਂ ਲਾਉਣ ਤੋਂ ਇੱਕ ਪਾਸੇ ਇੱਕ ਕਿਤਾਬ ਨੂੰ ਪੜ੍ਹਿਆ, ਉਹਦੇ ਤੋਂ ਬੋਲ ਦਿੱਤਾ, ਸੰਗਤ ਦੁਬਿਧਾ ਵਿੱਚ ਖੜੀ ਹੋ ਗਈ। ਇੰਨੇ ਸਮੇਂ ਦਾ ਸਥਾਨ ਪਾਵਨ ਬਣਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ। ਇਹ ਕੀ ਕਹਿ ਰਹੇ ਨੇ ਗੁਰਮੁਖ ਪਿਆਰੇ? ਇੱਥੇ ਭੋਰੇ ਦਾ ਅਰਥ ਹੈ ਦਿਨ। ਆਖਦੇ ਅਗਲੀ ਪੰਕਤੀ ਵਿੱਚ ਆਖਦੇ, ਜੈਸੇ ਬਸਤਰ ਦੇਖ ਉਢਾਨੇ ਦਿਨ ਦੋਏ ਚਾਰ ਭੋਰਾ। ਇੱਥੇ ਸ਼ਬਦ ਭੋਰਾ ਦੇ ਨਾਲ ਲੱਗਾ ਹਾਹੇ ਨੂੰ ਕੰਨਾ ਭੋਰਾ। ਇੱਥੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਅਰਥ ਕੀਤਾ ਹੈ ਭੁਰ ਜਾਣਾ। ਨੌ ਸੌ ਛੱਬੀ ਮਹਾਨ ਕੋਸ਼ ਦੇ ਅੰਕ ਨੌ ਸੌ ਛੱਬੀ ਤੇ ਅਰਥ ਕੀਤੇ ਨੇ ਭੁਰ ਜਾਣ ਵਾਲਾ। ਜਿਸ ਮਹਾਨ ਪੁਰਸ਼ ਨੂੰ ਇਹ ਗਿਆਨ ਹੋ ਜਾਵੇ ਕਿ ਇਹ ਜੀਵਨ ਤੇ ਇਹ ਰੰਗ ਤਮਾਸ਼ੇ ਜਿਹੜੇ ਪਦਾਰਥ ਨੇ ਇਹ ਭੁਰ ਜਾਣ ਵਾਲੇ ਨੇ, ਖਤਮ ਹੋ ਜਾਣ ਵਾਲੇ ਨੇ, ਜਿੱਥੇ ਉਹ ਬੈਠਾ ਉਹਨੂੰ ਆਖਿਆ ਭੋਰਾ। ਤੇ ਗੁਰਮੁਖ ਪਿਆਰੇ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਦੀ ਗੱਲ ਕਰੀਏ, ਸਤਿਗੁਰੂ ਮਹਾਰਾਜ ਦੇ ਜੀਵਨ ਨੂੰ ਕਰੋੜਾਂ ਹੀ ਨਮਸਕਾਰਾਂ। ਇਸ ਮਹਾਨ ਗੁਰਬਾਣੀ ਦੇ ਅਰਥ ਦਮਦਮੀ ਟਕਸਾਲ ਦੇ ਮੁਖੀਆਂ ਨੇ, ਮਹਾਨ ਆਤਮਾਵਾਂ ਨੇ, ਸੰਪਰਦਾਵਾਂ ਨੇ, ਮਹਾਨ ਸੰਸਥਾਵਾਂ ਨੇ ਕੀਤੇ ਨੇ। ਤੇ ਗੁਰਮੁਖ ਪਿਆਰਿਓ, ਸੀਸ ਝੁਕਦਾ ਹੈ ਉਹਨਾਂ ਨੂੰ। ਪਰ ਅੱਜ ਜਦੋਂ ਅਸੀਂ ਅਰਥ ਤੋੜ ਕੇ ਕਰਦੇ ਹਾਂ ਨਾ ਗੁਰਮੁਖ ਪਿਆਰਿਓ, ਤੇ ਸੰਗਤ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਕਰੀਏ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਦੀ ਗੱਲ, ਸਾਹਮਣੇ ਰੱਖੀਏ ਭੋਰਾ ਸਾਹਿਬ ਤੇ ਪੰਕਤੀ ਸਤਿਗੁਰੂ ਮਹਾਰਾਜ ਦਿੰਦੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਖਦੇ, ਸੋਏ ਰਹੀ ਪ੍ਰਭ ਖਬਰ ਨਾ ਜਾਣੀ, ਭੋਰ ਭਇਆ ਪਹੁਰ ਪਛਤਾਨੀ। ਇੱਥੇ ਭੋਰ ਦਾ ਅਰਥ ਕੀਤਾ ਹੈ ਮੌਤ। ਆਖਦੇ ਮੈਂ ਸੁੱਤੀ ਪਈ ਸੀ, ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਖਬਰ ਨੂੰ ਨਹੀਂ ਜਾਣਿਆ, ਤੇ ਜਦੋਂ ਮੇਰੇ ਸਾਹਮਣੇ ਮੌਤ ਖੜੀ ਹੋ ਗਈ ਤੇ ਮੈਂ ਪਛਤਾਵਾ ਆਪਣੇ ਮਨ ਵਿੱਚ ਕੀਤਾ, ਆਪਣੇ ਅੰਦਰ ਪਛਤਾਵਾ ਕੀਤਾ। ਉਹ ਕਿਵੇਂ? ਕਹੋ ਕਬੀਰ ਤਬ ਹੀ ਨਰ ਜਾਗੈ, ਦਮ ਜਮ ਕਾ ਡੰਡ ਮੂੰਡ ਮੈਂ ਲਾਗੈ। ਇਵੇਂ ਆਖਦੇ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਆਖਦੇ ਭੋਰ ਪਈ, ਇੱਥੇ ਭੋਰ ਸ਼ਬਦ ਦਾ ਅਰਥ ਕੀਤਾ ਹੈ ਮੌਤ। ਤੇ ਜੇ ਕਮਰੇ ਤੇ ਢੁਕਾ ਕੇ ਵੇਖੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਤੇ ਢੁਕਾ ਕੇ ਵੇਖੀਏ, ਉਹ ਪਾਵਨ ਸਥਾਨ ਜਿੱਥੇ ਬਹਿਣ ਵਾਲੀ ਮਹਾਨ ਸ਼ਖਸੀਅਤ ਨੂੰ ਮੌਤ ਦਾ ਗਿਆਨ ਹੋਵੇ, ਸਮੁੱਚੀਆਂ ਪੰਕਤੀਆਂ ਨੂੰ ਆਧਾਰ ਬਣਾ ਕੇ ਜੇ ਭੋਰੇ ਦੇ ਅਰਥ ਕੀਤੇ ਜਾਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਨੂੰ ਸਾਹਮਣੇ ਰੱਖ ਕੇ, ਤੇ ਅਰਥ ਇਹ ਬਣੇਗਾ, ਆਖਦੇ ਉਹ ਛੋਟਾ ਤੇ ਸਧਾਰਨ ਸਾਦਾ ਕਮਰਾ ਉਹ ਛੋਟਾ ਤੇ ਸਧਾਰਨ ਸਾਦਾ ਕਮਰਾ ਜਿੱਥੇ ਬੈਠਣ ਵਾਲੀ ਮਹਾਨ ਸ਼ਖਸੀਅਤ ਨੂੰ ਮੌਤ ਦਾ ਗਿਆਨ ਹੋਵੇ, ਤੇ ਗੁਰਮੁਖ ਪਿਆਰਿਓ, ਜਿੱਥੇ ਬੈਠ ਕੇ ਉਸ ਮਹਾਨ ਸ਼ਖਸੀਅਤ ਨੇ ਭੋਰਾ ਭੋਰਾ ਕਰਕੇ, ਭਾਵ ਕਿ ਇੱਕ ਇੱਕ ਸਵਾਸ ਕਰਕੇ ਸਾਂਭਿਆ ਹੋਵੇ, ਉਹਨੂੰ ਆਖਦੇ ਭੋਰਾ ਸਾਹਿਬ। ਜਿੱਥੇ ਬੈਠ ਕੇ ਇੱਕ ਇੱਕ ਸਵਾਸ ਦੀ ਸੰਭਾਲ ਕੀਤੀ ਜਾਵੇ, ਉਹਨੂੰ ਆਖਦੇ ਨੇ ਭੋਰਾ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਪੜ੍ਹ ਲਈਏ। ਸਤਿਗੁਰੂ ਮਹਾਰਾਜ ਆਖਦੇ, ਕਾਲ ਬਿਆਲ ਜਿਉ ਪਰਿਓ ਡੋਲੇ ਮੁਖ ਪਸਾਰੇ ਮੀਤ, ਆਜ ਕਾਲ ਪੁਨ ਤੋਹਿ ਗ੍ਰਾਸੈ ਸਮਝ ਰਾਖੋ ਚੀਤ। ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਮੌਤ ਦਾ ਗਿਆਨ ਨਹੀਂ ਸੀ? ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਪੜ੍ਹੀਏ ਸਤਿਗੁਰਾਂ ਦੀ ਪਾਵਨ ਬਾਣੀ। ਸਤਿਗੁਰੂ ਮਹਾਰਾਜ ਨੂੰ ਮੌਤ ਦਾ ਗਿਆਨ ਨਹੀਂ? ਨਹੀਂ ਗੁਰਮੁਖ ਪਿਆਰਿਓ, ਐਵੇਂ ਨਹੀਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਮੌਤ ਦਾ ਅਗਾਊਂ ਗਿਆਨ ਦੇ ਕਰਕੇ ਸਾਨੂੰ ਆਪਣੇ ਸਵਾਸਾਂ ਨੂੰ ਸੰਭਾਲਣ ਤੇ ਪ੍ਰਭੂ ਪਰਮੇਸ਼ਰ ਦਾ ਨਾਮ ਇਕੱਠਾ ਕਰਨ ਦੀ ਜਾਚ ਦੱਸੀ। ਤੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਤੇ ਉਂਗਲ ਨਾ ਚੁੱਕੀਏ ਕਿ ਭੋਰਾ ਸਾਹਿਬ ਨਹੀਂ। ਗੁਰਬਾਣੀ ਆਖਦੀ ਕਿੱਥੇ ਗੁਰੂ ਜੀ ਬੈਠ ਸਕਦੇ ਨੇ, ਆਖਦੇ ਕਿੱਥੇ ਨਹੀਂ ਬੈਠ ਸਕਦੇ। ਗੁਰਬਾਣੀ ਦਾ ਪਾਵਨ ਬੋਲ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਦਾ ਮਨ ਹੋਵੇ ਜਿੱਥੇ ਮਰਜ਼ੀ ਬੈਠ ਸਕਦੇ। ਭਾਈ ਗੁਰਦਾਸ ਜੀ ਆਖਦੇ, ਫਿਰ ਬਾਬਾ ਗਿਆ ਬਗਦਾਦ ਨੂੰ, ਤੇ ਫਿਰ ਹੋਰ ਬੇਨਤੀ ਕਰਦੇ ਆਖਦੇ, ਧਰੀ ਨਿਸਾਣੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਮੱਕਾ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੱਕਾ ਜਾ ਰਹੇ ਨੇ, ਸਤਿਗੁਰੂ ਮਹਾਰਾਜ ਬਗਦਾਦ ਜਾ ਰਹੇ ਨੇ, ਸਤਿਗੁਰੂ ਮਹਾਰਾਜ ਚਾਰ ਉਦਾਸੀਆਂ ਕਰ ਰਹੇ ਨੇ। ਕਿ ਆਪਾਂ ਗੁਰੂ ਤੇ ਬੈਨ ਬੰਦਿਸ਼ ਲਾ ਦਿਆਂਗੇ ਸਤਿਗੁਰੂ ਮਹਾਰਾਜ ਉੱਥੇ ਨਹੀਂ ਜਾ ਸਕਦੇ? ਪਾਵਨ ਪਵਿੱਤਰ ਰਹਿਰਾਸ ਸਾਹਿਬ ਵਿੱਚ ਬਚਨ ਸਰਵਣ ਕਰਦੇ, ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾ ਰਿਜਕ ਆਗੈ ਕਾ ਧਰਿਆ। ਉੱਥੇ ਪੱਥਰ ਵਿੱਚ ਰਿਜਕ ਕੌਣ ਦੇਣ ਜਾਂਦਾ ਹੈ? ਇਹ ਗੁਰੂ ਦੀ ਬਖਸ਼ਿਸ਼ ਨਹੀਂ ਤੇ ਕੀ ਹੈ? ਤੇ ਗੁਰਮੁਖ ਪਿਆਰੇ ਹੋਰ ਬੇਨਤੀ ਕਰਦੇ ਨੇ ਭਗਤ ਧੰਨਾ ਜੀ ਆਸਾ ਰਾਗ ਅੰਦਰ ਆਖਦੇ, ਪਾਖਣ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੀ। ਪੱਥਰ ਵਿੱਚ ਕੀੜਾ ਗੁਪਤ ਹੋ ਕੇ ਬੈਠਾ, ਕੋਈ ਰਸਤਾ ਨਹੀਂ। ਇਸ ਕਰਕੇ ਜੋ ਬਿਨਾਂ ਰਸਤੇ ਤੋਂ ਪੱਥਰ ਵਿੱਚ ਬੈਠੇ ਕੀੜੇ ਨੂੰ ਰਿਜ਼ਕ ਦਿੰਦਾ ਹੈ, ਉਹਦਾ ਆਪਾਂ ਕੀ ਸਥਾਨ ਨਿਸ਼ਚਿਤ ਕਰ ਸਕਦੇ ਹਾਂ ਕਿ ਗੁਰੂ ਇੱਥੇ ਨਹੀਂ ਜਾ ਸਕਦਾ, ਗੁਰੂ ਉੱਥੇ ਜਾ ਸਕਦਾ ਹੈ। ਆਖਦੇ ਥੰਮ ਪਾੜ ਕਰ ਪ੍ਰਗਟਿਆ, ਕੌਣ ਸੀ ਜਿਹੜਾ ਥੰਮ ਦੇ ਵਿੱਚੋਂ ਪ੍ਰਗਟ ਹੋ ਕਰਕੇ ਜਾਨ ਬਚਾਉਂਦਾ ਹੈ? ਗੁਰਮੁਖ ਪਿਆਰੇ, ਜਿਹੜਾ ਆਖਦੇ ਜਹ ਜਹ ਮਨ ਤੂੰ ਧਾਵਦਾ ਤਹਿ ਤਹਿ ਹਰ ਤੇਰੇ ਨਾਲੇ, ਕੌਣ ਹੈ? ਇਸ ਕਰਕੇ ਗੁਰਮੁਖ ਪਿਆਰਿਓ, ਸੰਗਤ ਨੂੰ ਦੁਬਿਧਾ ਵਿੱਚ ਨਾ ਪਾਈਏ। ਇੱਕ ਬੇਨਤੀ ਕਰ ਦੇਣੀ ਹੈ। ਇੱਕ ਵਿਦਵਾਨ ਵੀਰ ਨੇ ਵੀਡੀਓ ਪਾਈ, ਉਹਦੇ ਵਿੱਚ ਲਿਖਿਆ ਭੋਰਿਆਂ ਦੇ ਮੂੰਹ ਤੇ ਚਪੇੜ।
ਤੇ ਮੈਂ ਉਹਦੇ ਅਰਥ ਕੀਤੇ ਕਿ ਭੋਰਿਆਂ ਦੇ ਮੂੰਹ ਤੇ ਚਪੇੜ ਦਾ ਭਾਵ ਹੈ ਕਿ ਭੋਲੇ ਭਾਲੇ ਲੋਕਾਂ ਦੇ ਮੂੰਹ ਤੇ ਚਪੇੜ। ਉਸ ਵਿਦਵਾਨ ਨੇ, ਉਸ ਕਥਾ ਵਾਚਕ ਨੇ ਇਹ ਲਿਖਿਆ ਕਿ ਭੋਰਿਆਂ ਦੇ ਮੂੰਹ ਤੇ ਚਪੇੜ, ਉਹਦਾ ਅਰਥ ਇਹ ਬਣਦਾ ਕਿ ਭੋਲੇ ਭਾਲੇ ਲੋਕਾਂ ਦੇ ਮੂੰਹ ਤੇ ਮੈਂ ਚਪੇੜ ਮਾਰੀ ਹੈ। ਜੇ ਨਹੀਂ ਅਰਥ ਬਣਦਾ ਤੇ ਸਤਿਗੁਰਾਂ ਦੀ ਬਾਣੀ ਵਿੱਚੋਂ ਪੜ੍ਹ ਲਓ। ਗੁਰਮੁਖ ਪਿਆਰਿਓ, ਕਦੇ ਵੀ ਅਰਥ ਦਾ ਅਨਰਥ ਨਾ ਕਰੀਏ। ਭੋਰੇ ਸ਼ਬਦ ਦਾ ਇੱਕ ਅਰਥ ਨਹੀਂ, ਕਈ ਅਰਥ ਨਿਕਲਣਗੇ। ਤੇ ਮੈਂ ਵਿਦਵਾਨ ਦੇ ਅਰਥਾਂ ਤੋਂ ਇਹ ਹਿਸਾਬ ਲਾਇਆ ਕਿ ਤੁਸੀਂ ਲੋਕਾਂ ਨੇ ਮਹਾ ਗਿਆਨ ਲੈ ਕੇ ਅੱਜ ਲੋਕਾਂ ਦੇ ਮੂੰਹ ਤੇ ਵਾਕਿਆ ਹੀ ਚਪੇੜ ਮਾਰ ਦਿੱਤੀ ਹੈ। ਭੋਰਿਆਂ ਦੇ ਮੂੰਹ ਤੇ ਚਪੇੜ ਕੇ ਭੋਲੇ ਭਾਲੇ ਲੋਕਾਂ ਦੇ ਮੂੰਹ ਤੇ ਤੁਸੀਂ ਥੱਪੜ ਮਾਰਿਆ, ਚਪੇੜ ਮਾਰੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਐਸੇ ਅਰਥ ਨਾ ਕਰਿਆ ਕਰੀਏ।